Lok Darbar ਤੇ ਅਸੀਂ ਇਸ ਟਾਈਮ ਰੌਲੀ ਰੋਡ ਦੇ ਉੱਤੇ ਪਹੁੰਚ ਚੁੱਕੇ ਹਾਂ। ਰੌਲੀ ਰੋਡ ਤੇ ਜਿਹੜਾ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਰੌਲੀ ਰੋਡ ਦੇ ਉੱਤੇ ਜਿਹੜਾ ਆ ਰੋਡ ਜਾ ਰਿਹਾ ਆ, ਇਹ ਤੇ ਪਾਣੀ ਭਰ ਚੁੱਕਾ ਆ ਔਰ ਰੋਡ ਵਿੱਚੋਂ ਜਿਹੜਾ ਹੈਗਾ ਟੁੱਟ ਚੁੱਕਾ ਆ। ਰੋਡ ਟੁੱਟ ਕੇ ਉੱਥੇ ਖਾਈ ਬਣ ਚੁੱਕੀ। ਕਹਿੰਦੇ ਇੱਥੇ ਦੋ ਮੋਟਰਸਾਈਕਲ ਵੀ ਜਿਹੜੇ ਰੋਡ ਦੇ ਵਿੱਚ ਖਾਈ ਦੇ ਵਿੱਚ ਡਿੱਗ ਪਏ ਆ। ਸਾਡੇ ਨਾਲ ਆ ਪੀੜਤ, ਉਹਨਾਂ ਨੂੰ ਪੁੱਛਦੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ, ਪਿੰਡ ਮੇਰਾ ਸ਼ਾਹਪੁਰਾ। ਮੈਂ ਇੱਥੋਂ ਭਾਜੀ ਆ ਰਿਹਾ ਸੀਗਾ, ਬਹੁਤ ਤਕੜਾ ਖੱਡਾ ਪਿਆ, ਮੇਰਾ ਮੋਟਰਸਾਈਕਲ ਵਿੱਚ ਚਲੇ ਗਿਆ ਵਾ। ਮੇਰਾ ਸਿਰਫ ਇੱਕ ਹੱਥ ਰਹਿ ਗਿਆ। ਮੈਂ ਲੋਕਾਂ ਨੂੰ ਆਵਾਜ਼ਾਂ ਮਾਰੀਆਂ, ਚੀਕਾਂ ਮਾਰੀਆਂ, ਮੈਨੂੰ ਬਚਾਇਆ ਗਿਆ, ਉਹਨਾਂ ਨੇ ਮੈਨੂੰ ਕੱਢਿਆ ਵਾ। ਵੀਹ ਮਿੰਟ ਇੱਥੇ ਬੇਹੋਸ਼ ਰਿਹਾ ਵਾਂ। ਮੇਰੇ ਨੱਕ 'ਚ ਪ- ਪਾਣੀ ਪੈ ਗਿਆ, ਮੇਰੇ ਮੂੰਹ 'ਚ ਪਾਣੀ ਪੈ ਗਿਆ ਵਾ। ਮੈਂ ਬੜੀ ਮੁਸ਼ਕਲ ਦੇ ਨਾਲ ਮੈਨੂੰ ਲੋਕਾਂ ਨੇ ਬਚਾਇਆ, ਪਿੰਡ ਵਾਲਿਆਂ ਨੇ। ਮੈਂ ਇਹ 'ਚੋਂ ਬੜੀ ਮੁਸ਼ਕਲ ਨਾਲ ਨਿਕਲਿਆ, ਮੇਰਾ ਮੋਟਰਸਾਈਕਲ ਵਿੱਚ ਪਿਆ ਵਾ।
ਕਿੱਡਾ ਕੁ ਡੂੰਘਾ ਖੱਡਾ ਉੱਥੇ ਪੈ ਗਿਆ?
ਖੱਡਾ ਭਾਜੀ ਘਟਨਾ ਜਿੰਨਾ ਖੰਭਾ ਆ ਨਾ, ਦੋ ਮੋਟਰਸਾਈਕਲ ਆ ਵਿੱਚ ਭਾਜੀ।
ਦੋ ਮੋਟਰਸਾਈਕਲ ਆ ਵਿੱਚ।
ਇਹ ਕਿੱਥੇ ਕਰਕੇ ਡਿੱਗੇ ਹੈ?
ਜਿੰਨਾ ਖੰਭਾ ਬਿਜਲੀ ਵਾਲਾ।
ਇੱਥੇ ਇੱਕੋ ਥਾਂ ਹੀ ਡਿੱਗੇ ਇੱਕ।
ਇੱਕੋ ਥਾਂ ਭਾਜੀ ਦੋ ਮੋਟਰਸਾਈਕਲ ਡਿੱਗੇ ਆ।
ਉਹ ਜਿੱਥੇ ਤੁਸੀਂ ਦੇਖ ਰਹੇ ਹੋ ਕਿ ਉਹ ਬੰਦਾ ਆ
ਇੱਕ ਗੁੱਜਰ।
ਹਾਂਜੀ, ਉਹ ਪਾਣੀ ਦੇ ਵਿੱਚ ਉੱਥੇ ਡਿੱਗਾ ਆ ਮੋਟਰਸਾਈਕਲ।
ਰਿਹਾ ਆਪਣੇ ਲੈ ਕੇ ਅ, ਡੋਲਣੀ।
ਪਹਿਲਾਂ ਹੋਰ ਇਹਨਾਂ ਦਾ ਡਿੱਗਾ ਆ, ਆ ਜਿਹੜਾ ਬੰਦਾ ਆ ਰਿਹਾ ਆ, ਫਿਰ ਮੇਰਾ ਮੋਟਰ ਫਿਰ ਮੇਰਾ ਮੋਟਰਸਾਈਕਲ ਡਿੱਗਾ ਪਲੈਟੀਨਾ।
ਇਹ ਕਹਿਣਾ ਤੁਹਾਡੀ ਆ।
ਉਹ ਮੈਂ ਥੱਲੋਂ ਗੱਲ ਸੱਚੀ ਉਹ।
ਇਹ
ਤਕਰੀਬਨ ਜਦੋਂ ਤੁਸੀਂ ਜਾ ਰਹੇ ਸੀ, ਮੋਟਰਸਾਈਕਲ ਤੁਹਾਡਾ ਉਧਰੋਂ ਆ ਰਿਹਾ ਸੀ ਕਿੱਧਰੋਂ?
ਭਾਜੀ ਮੈਨੂੰ ਭਾਜੀ ਮੈਂ ਉਧਰੋਂ ਰੌਲੀ ਵੱਲੋਂ ਆ ਰਿਹਾ ਸੀ, ਮੈਨੂੰ ਪਤਾ ਹੀ ਨਹੀਂ ਲੱਗਾਗਾ, ਮੇਰਾ ਮੋਟਰਸਾਈਕਲ ਥੱਲੇ ਰਹਿ ਗਿਆ। ਮੈਂ ਤਾਂ ਫਿਸਲ ਗਿਆ ਮੇਰਾ ਟਾਇਰ, ਮੋਟਰਸਾਈਕਲ ਸਾਰਾ ਥੱਲੇ ਵੜ ਗਿਆ।
ਫਿਸਲ ਗਿਆ, ਫਿਸਲ ਗਿਆ ਟਾਇਰ।
ਇਹ ਹਾਦਸਾ ਕਦੋਂ ਹੋਇਆ ਵਾ? ਸਵੇਰੇ ਜਾਂ-
ਭਾਜੀ ਘੱਟੋ ਘੱਟ ਸਵੇਰ ਦਾ ਹੋਇਆ ਵਾ, ਦੋ ਤਿੰਨ ਘੰਟੇ ਹੋ ਗਏ ਹੁਣ ਇਸ ਟਾਈਮ।
ਤੁਸੀਂ ਕਿੰਨੇ ਕੁ ਵਜੇ ਚੱਲੇ ਸੀ ਇੱਥੋਂ?
ਮੈਂ ਭਾਜੀ ਕੋਈ ਸਾਢੇ ਕੁ ਨੌ ਦਸ ਵਜੇ ਤਰਪਾਈਲਾ ਲੈਣ ਚੱਲਿਆ ਸੀ, ਮੇਰੇ ਮਕਾਨ ਚੋ ਰਹੇ ਸੀਗੇ, ਮੈਂ ਤਰਪਾਲ ਲੈਣ ਜਾ ਰਿਹਾ ਸੀਗਾ।
ਓਏ ਆ ਜਾ ਸਹੁਰੇ ਜਾਣ ਵਾਲਿਆ ਤੂੰ ਮਾੜੀ ਆ ਪਿੰਡ ਢੰਗ ਤੇਰੇ ਸਹੁਰੇ ਉੱਥੇ ਘਰੇ ਬੈਠੇ ਨੂੰ ਦਾਲ ਦੂਲ ਬਣਾ ਕੇ ਜਵਾਈ ਨਹੀਂ ਆਇਆ ਸਾਡਾ।
ਮੈਂ ਜਿੱਦਾਂ ਮੋਟਰਸਾਈਕਲ ਚਲਾ ਰਿਹਾ ਸੀਗਾ, ਮੇਰਾ ਮੋਟਰਸਾਈਕਲ ਚਲਾਉਂਦਿਆਂ ਚਲਾਉਂਦਿਆਂ ਥੱਲੇ ਡਿੱਗ ਗਿਆ।
ਇਹ ਮੜਿਆਲੇ ਦਾ ਜਵਾਈ ਆ ਮੁੰਡਾ ਵਿਚਾਰਾ, ਉਧਰੋਂ ਪਾਣੀ ਸੀ ਜ਼ਿਆਦਾ।
ਤਕਰੀਬਨ ਅੱਠ ਫੁੱਟ ਹੈਗਾ ਇਹ
ਕਿਹੜਾ ਪਿੰਡ ਆਪਣਾ?
ਉਹ ਸਹੁਰੇ ਪਿੰਡ ਲੱਗ ਜਾ ਕੇ ਪਾਲੀ।
ਪਾਣੀ।
ਭਾਜੀ ਅੱਠ ਫੁੱਟ ਤੋਂ ਜ਼ਿਆਦਾ ਆ, ਘੱਟੋ ਘੱਟ ਅੱਠ ਤੋਂ ਦਸ ਫੁੱਟ ਪਾਣੀ ਡੂੰਘਾ ਆ ਥੱਲੇ।
ਹੋਊਗਾ ਜੀ।
ਜਿਹੜਾ ਮੋਟਰਸਾਈਕਲ ਮੈਂ ਚਲਾਉਂਦਾ ਚਲਾਉਂਦਾ ਗਿਆ, ਥੱਲੇ ਹੀ ਵੜ ਗਿਆ ਮੋਟਰਸਾਈਕਲ।
ਖੱਡਾ ਖੱਡਾ ਪੈ ਗਿਆ ਉਹ ਉਹਦਾ ਦੇਖਣ ਨੂੰ ਤਾਂ ਹੈਗਾ ਪਾਣੀ ਇੰਨਾ ਕੁ।
ਦੇਖਣ ਨੂੰ ਭਾਜੀ ਇੰਨਾ, ਪਰ ਮਹਿੰਗਾ ਥੱਲੇ ਡੂੰਘਾ ਬਹੁਤ ਆ।
ਜਿਹੜਾ ਜਿਹੜਾ ਖੱਡਾ
ਤੇ ਇੱਟ ਸਿੱਟੀ ਆ ਸਵੇਰੇ ਬੰਨ ਕੇ ਰੱਸੇ ਨਾਲ, ਤੇ ਉਹ ਵਾਹਵਾ ਡੂੰਘਾ ਥੱਲੇ ਜਾਂਦਾ ਰੱਸਾ।
ਇਹ ਪਾਣੀ ਆ ਕਿੱਥੋਂ ਰਿਹਾ ਵਾ?
ਇਹ ਭਾਜੀ ਕੋਈ ਕਹਿੰਦੇ ਕੋਈ ਨਹਿਰ ਟੁੱਟ ਗਈ ਆ, ਕੋਈ ਕੁਛ ਕਹਿੰਦੇ ਆ ਨਹਿਰ ਟੁੱਟ
ਬੇੜੂ ਵਾਲੀ ਨਹਿਰ ਹੈ ਕਿ।
ਬਈ ਬਈ ਟੁੱਟੀ ਆ ਉਧਰ ਨਕੋਦਰ ਵੱਲੋਂ ਆਉਂਦਾ ਆ।
ਗਈ ਆ, ਵਹੀਂ ਟੁੱਟੀ ਆ, ਕੋਈ ਨਹਿਰ ਟੁੱਟ ਗਿਆ। ਨਕੋਦਰ ਵਾਲਾ ਜਿਹੜਾ ਸੂਆ ਆ, ਉਹਦਾ ਪਾਣੀ ਸਾਰਾ ਆ ਰਿਹਾ ਵਾ।
ਕੋਟ ਉਹ ਇਹ ਬੋਪਾਰਾ ਤੋਂ ਇੱਧਰ ਨੂੰ ਪਿਆ ਪਾਣੀ ਆਪਾਂ ਨੂੰ।
ਦੇ ਨਾਲ ਬਚਿਆ ਵਾ, ਮੇਰਾ ਸਿਰਫ ਇੱਕ ਹੱਥ ਰਹਿ ਗਿਆ। ਮੈਨੂੰ ਪਿੰਡ ਵਾਲਿਆਂ ਨੇ ਹੱਥ ਤੋਂ ਫੜ ਕੇ ਬਚਾਇਆ ਵਾ। ਮੈਨੂੰ ਘੁੰਮਣ ਘੇਰੀ ਪੈ ਕੇ ਪਾਣੀ ਥੱਲੇ ਲੈ ਗਿਆ। ਮੋਟਰਸਾਈਕਲ ਵੀ ਮੇਰਾ ਥੱਲੇ ਆ, ਮੇਰਾ ਮੋਬਾਈਲ ਵੀ ਥੱਲੇ ਆ, ਮੇਰੇ ਪੈਸੇ ਵੀ ਥੱਲੇ ਆ।
ਨਹੀਂ ਬੋਲਣਾ।
ਇਹ ਬਥੇਰਾ ਰੋਕਣ ਦੇ ਰੋਕਦੇ।